ਅਸੀਂ ਵੀਰ ਜੀ ਗਿਆਰਾਂ ਬਾਰਾਂ ਵਜੇ ਤੋਂ ਅਸੀਂ ਪਿਆਂਗੇ। ਮੁੰਡਾ ਆਇਆ, ਬਾਹਰ ਲਾਇਆ ਮੈਂ, ਗਿਆਰਾਂ ਬਾਰਾਂ ਵਜੇ ਅਸੀਂ ਪਿਆਂਗੇ। ਉਦੋਂ ਬਾਅਦ ਇਹ ਕੋਠੇ ਚੜ੍ਹ ਗਿਆ, ਅਸੀਂ ਥੱਲੇ ਪੈ ਗਏ। ਜਦ ਅਸੀਂ ਪੰਜ ਵਜੇ ਉੱਠੇ, ਸਾਨੂੰ ਕੋਈ ਪਤਾ ਨਹੀਂ ਹੈਗਾ। ਅਸੀਂ ਆਖਿਆ ਵੀ ਬਾਹਰ ਲਾ ਗਏ, ਵੀ ਸਾਡਾ ਬਾਹਰ ਵੀ ਕਾਕਾ ਸਾਡਾ ਬਾਹਰ ਲਾ ਗਿਆ ਵੀ ਮਖੌਲ 'ਚ ਵੀ ਕੁੰਡਾ ਲਾ ਕੇ ਜਾਂਦਾ ਜਾਂਦਾ। ਜਦ ਦੇਖਿਆ ਇਹਨੂੰ ਅਸੀਂ ਫੋਨ ਕਰਿਆ, ਕਹਿੰਦਾ ਮੈਂ ਕਾਹਤੋਂ ਲਾਊਂ, ਮੈਨੂੰ ਕੀ ਲੋੜ ਆ ਲਾਉਣ ਦੀ, ਮੈਂ ਕਾਹਤੋਂ ਲਾਊਂਗਾ। ਇਹ ਕਰਕੇ ਜੇ ਫੇਰ ਪੈ ਗਿਆ। ਫੇਰ ਇਹਨੂੰ ਫੋਨ ਕਰਿਆ ਵੀ ਬਾਈ ਸਾਡਾ ਬਾਹਰ ਖੋਲ੍ਹ ਦੇ, ਵੀ ਸਾਡਾ ਬਾਹਰ ਕਿਉਂ ਲਾਇਆ? ਕਹਿੰਦਾ ਮੈਂ ਕਾਹਤੋਂ ਲਾਊਂਗਾ। ਫਿਰ ਅਸੀਂ ਗੁਆਂਢੀਆਂ ਨੂੰ ਫੋਨ ਕਰਿਆ ਵੀ ਸਾਡੇ ਭਾਈ ਸਾਨੂੰ ਕੋਈ ਕੁੰਡਾ ਲਾ ਗਿਆ, ਸਾਨੂੰ ਬਾਹਰ ਖੋਲ੍ਹੋ ਆ ਕੇ, ਵੀ ਸਾਨੂੰ ਬਾਹਰ ਖੋਲ੍ਹੋ, ਅਸੀਂ ਤਾਂ ਅੰਦਰ ਵੜੇ ਬੈਠੇ ਹਾਂ, ਵੀ ਅਸੀਂ ਨਿਕਲ ਨਹੀਂ ਸਕਦੇ। ਜਦ ਅਸੀਂ ਉਹਨਾਂ ਨੇ ਬਾਹਰ ਖੋਲ੍ਹਿਆ, ਇਹਨਾਂ ਨੇ ਆ ਕੇ ਉਦੋਂ ਦੇਖੀ ਜਦ ਇੱਧਰ ਆਏ, ਆਹ ਸਾਰਾ ਕੁਛ ਪੱਟਿਆ ਪਿਆ ਸੀ। ਇਹਦੇ ਵਿੱਚ ਮੇਰੀ ਨੂੰਹ ਦਾ ਪੰਜ ਆਹ ਕਾਂਟੇ ਦੇ ਪੰਜਾਹ ਹਜ਼ਾਰ ਰੁਪਈਆ ਇਕੱਲੇ ਲਈ ਤੀ ਹਲੇ, ਮੇਰੇ ਦਸ ਹਜ਼ਾਰ ਰੁਪਈਆ ਤੀ, ਮੇਰੇ ਕੰਨਾਂ ਦੀਆਂ ਬਾਲੀਆਂ ਤੇ ਵਾਰਾਂ ਨਹੀਂ, ਪਰ ਬਾਕੀ ਦਾ ਟਰੰਕ ਮਜਿੱਕਰ ਜਿੰਦਾ ਲੱਗਿਆ ਲਗਾਇਆ ਚੱਕ ਕੇ ਲੈ ਗਏ। ਆਹ ਕੱਪੜੇ ਸਾਰਿਆਂ ਦਾ ਖੌਰੂ ਪਾ ਕੇ।
ਅ, ਅਗਰ ਗੱਲ ਕਰੀਏ, ਤੁਹਾਨੂੰ ਸਵੇਰੇ ਪੰਜ ਕੁ ਵਜੇ ਪਤਾ ਲੱਗਿਆ ਫਿਰ ਤੁਹਾਨੇ ਤੇ ਉਸ ਤੋਂ ਬਾਅਦ ਕਿਵੇਂ ਇਸ ਪੁਲਿਸ ਨੂੰ, ਵਿਭਾਗ ਨੂੰ ਫਿਰ ਦੱਸਿਆ ਜੀ?
ਪੰਜ ਕੁ ਵਜੇ ਪਤਾ ਲੱਗਾ ਸਾਨੂੰ। ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ, ਅੰਦਰੋਂ ਹੀ ਫੋਨ ਕਰਿਆ ਸਰਪੰਚ ਨੂੰ ਵੀ ਭਾਈ ਤੁਸੀਂ ਮੌਕਾ ਦੇਖੋ ਆ ਕੇ, ਸਾਡੇ ਨਾਲ ਆਹ ਘਟਨਾ ਬਣ ਗਈ ਖੇਤ 'ਚ।
ਜੀ।
ਉਦੋਂ ਬਾਅਦ ਫਿਰ ਉਹ ਆਇਆ, ਫਿਰ ਅਸੀਂ ਹੋਰ ਬੰਦਿਆਂ ਨੂੰ ਫੋਨ ਕਰਿਆ, ਫਿਰ ਗੁਆਂਢੀਆਂ ਨੂੰ ਫੋਨ ਕਰਿਆ। ਉਹ ਕਹਿੰਦੇ ਵੀ ਸਾਡੇ ਤਾਂ ਆ ਬਣ ਗਈ। ਜਦ ਉੱਤੋਂ ਉਤਰ ਕੇ ਆਏ, ਕਹਿੰਦੇ ਵੀ ਸਾਡੇ ਵੀ ਚੋਰੀ ਹੋ ਗਈ ਰਾਤ।
ਤਕਰੀਬਨ ਇਹ ਕਮਰੇ ਵਿੱਚ ਕੋਈ ਪੈਂਦਾ, ਅੱਗੇ ਪੈਂਦੇ ਸੀ ਜੀ ਅੱਗੇ?
ਨਾ ਜੀ, ਇੱਥੇ ਅਸੀਂ ਪੈਂਦੇ ਨਹੀਂ, ਪੈਂਦੇ ਤਾਂ ਅਸੀਂ ਆਏ ਨਹੀਂ, ਅਸੀਂ ਤਿੰਨੇ ਜਣੇ ਹੁੰਦੇ ਉੱਥੇ ਪੈ ਜਾਂਦੇ ਹਾਂ, ਕਾਕਾ ਕੋਠੇ 'ਤੇ ਪੈ ਜਾਂਦਾ। ਜੇ ਉਹ ਕਾਕਾ ਉੱਥੇ ਪੈਂਦਾ ਤਾਂ ਅਸੀਂ ਮੈਂ ਕੋਠੇ 'ਤੇ ਪੈ ਜਾਂਦੀ ਹਾਂ।
ਤੇ ਹੁਣ ਇਹਦੇ ਲਈ ਕੀ ਇਨਸਾਫ ਦੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦਾ ਵੀ ਸਾਨੂੰ ਪਤਾ ਲੱਗਣਾ ਚਾਹੀਦਾ ਜੀ।
ਸੁਖਚੈਨ ਜੀ, ਕਪਿਆਲ ਜੀ।
ਕਿਹੜਾ ਪਿੰਡ ਹੈ ਜੀ? ਕੀ ਗੱਲ ਹੋਈ ਹੈ ਰਾਤ?
ਇਹ ਰਾਤ ਜੀ ਸਾਢੇ ਗਿਆਰਾਂ ਵਜੇ, ਬਾਰਾਂ ਵਜੇ ਮੈਂ ਆਇਆ।
ਗੇਟ ਬੰਦ ਕਰ ਲਓ। ਜੀ।
ਮੈਂ ਰੋਟੀ ਆਪਣੇ ਚਲ ਮੈਂਬਰੀ ਖੜ੍ਹਿਆ ਸੀ ਮੁੰਡੇ ਦੇ ਅਤੇ ਉਦੋਂ ਬਾਅਦ ਰੋਟੀ ਰੂਟੀ ਖਾ ਕੇ ਮੈਂ ਉੱਤੇ ਪੈ ਗਿਆ, ਘਰ ਦੇ ਥੱਲੇ ਪਏ ਤੇ ਮੈਂ ਚੱਲ ਪੱਖਾ ਲਾ ਬਾਹਰੇ ਪੈ ਜਾਂਦਾ, ਉੱਥੇ ਪੈ ਗਿਆ। ਉਦੋਂ ਬਾਅਦ ਸਾਨੂੰ ਤਾਂ ਪੰਜ ਕੁ ਵਜੇ ਪਤਾ ਲੱਗਿਆ ਇਹ ਘਟਨਾ ਦਾ।
ਅ, ਰਾਤ ਤੁਸੀਂ ਕਿੰਨੇ ਕੁ ਵਜੇ ਆਏ ਸੀ?
ਬਾਰਾਂ ਵਜੇ ਤੀ,
ਸਵੇਰੇ ਕਿੰਨੇ ਕੁ ਵਜੇ ਉੱਠੇ ਹੋ ਤੁਸੀਂ?
ਪੰਜ ਕੁ ਵਜੇ ਜੀ, ਪੰਜ ਕੁ ਵਜੇ ਘਰਦਿਆਂ ਨੂੰ ਪਤਾ ਬਾਹਰ ਲਾਇਆ ਵੀ ਮੈਂ ਉੱਤੇ ਪਿਆ ਤੀ।
ਜੀ।
ਇਹਨਾਂ ਨੇ ਫਿਰ ਫੋਨ ਚੱਕਿਆ ਕਿ ਸਾਨੂੰ ਬਾਹਰ ਲਾਤਾ।
ਹੂੰ।
ਮੈਂ ਮੈਂ ਤਾਂ ਉੱਤੇ ਹੈਗਾ, ਮੈਂ ਨਹੀਂ। ਫਿਰ ਮੈਂ ਥੱਲੇ ਉਤਰ ਕੇ ਆਇਆ ਅਤੇ ਫਿਰ ਬਾ ਬਾਹਰ ਖੋਲ੍ਹਿਆ, ਬਾਹਰ ਖੋਲ੍ਹ ਕੇ ਫਿਰ ਦੇਖਿਆ ਅਤੇ ਇੱਧਰ ਸਮਾਨ ਖੜਾਇਆ ਪਿਆ ਸੀ, ਵਿੱਚ ਪੈਸੇ ਪਏ ਤੇ।
ਇਸ ਕਮਰੇ ਦੇ ਵਿੱਚ ਕੋਈ ਪਿਆ ਨਹੀਂ ਹੋਇਆ ਸੀ ਜੀ ਰਾਤ?
ਨਾ ਜੀ, ਇਸ ਕਮਰੇ 'ਚ ਨਹੀਂ ਪੈਂਦੇ, ਉੱਧਰ ਹੀ ਪੈਂਦੇ ਨੇ। ਹਾਂ, ਮੈਂ ਉੱਤੇ ਪੈ ਜਾਂਦਾ ਜੀ। ਹਾਂ,
ਅ, ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਇਹਦਾ?
ਇਹ ਹੋ ਗਿਆ ਜੀ ਸੱਠ ਸੱਤਰ ਹਜ਼ਾਰ ਰੁਪਇਆ ਪਿਆ ਤੀ ਜੀ, ਉਹ ਲੈ ਗਏ। ਵਿੱਚ ਉਹ ਟੋਪਸ ਪਏ ਤੇ ਹੁਣ ਉਹ ਲੈ ਗਏ।
ਅ, ਅਸੀਂ ਦੇਖਿਆ ਕਿ ਸੋਨੇ ਦੇ ਹੋਰੇ ਵੀ ਗਿਰੇ ਹੋਏ ਨੇ, ਰੀਜਨਲ ਨੇ ਕਿ ਕਿਵੇਂ ਵੈਸੇ ਹੀ?
ਨਾ ਜੀ ਨਾ, ਇਹਦਾ ਉਹਨਾਂ ਵਿੱਚ ਹੈਗੇ ਤੇ ਕੱਪੜਿਆਂ 'ਚ ਧਰੇ ਹੋਏ ਕਾਂਟੇ ਉਹਨੇ ਉਹਨੂੰ ਉਹ ਲੈ ਗਏ।
ਅ, ਤਕਰੀਬਨ ਕਿੰਨੇ ਕੁ ਲੱਖ ਰੁਪਏ ਦਾ ਨੁਕਸਾਨ ਹੋਇਆ ਜੀ?
ਪੰਜਾਹ ਸੱਠ ਹਜ਼ਾਰ ਰੁਪਏ ਦਾ ਲੈ ਗਏ ਜੀ।
ਅ, ਕੈਮਰੇ ਵਗੈਰਾ ਕੋਈ ਲੱਗੇ ਹੋਏ ਸੀ ਆਪਣੇ ਘਰ 'ਚ?
ਨਾ ਜੀ, ਕੈਮਰਾ ਨਹੀਂ ਲੱਗਿਆ ਜੀ।
ਕੋਈ ਤੁਹਾਨੂੰ ਕੋਈ ਸ਼ੱਕ ਸੁਭਾਅ ਹੋਵੇ, ਮਾੜਾ ਮੋਟਾ ਕੋਈ ਆਇਆ ਗਿਆ ਹੋਵੇ, ਇਹ ਗੱਲਬਾਤ?
ਨਾ ਜੀ ਨਾ, ਐਂ ਤਾਂ ਪਤਾ ਨਹੀਂ ਜੀ।
ਕੋਈ ਸ਼ੱਕ ਕਰੀਏ ਕਿਸੇ ਦੇ।
ਤੇ ਪੁਲਿਸ ਨੂੰ ਕਿੰਨੇ ਕੁ ਵਜੇ ਇਨਫੋਰਮ ਕਰਿਆ ਸਵੇਰੇ ਤੁਹਾਨੂੰ ਜੀ?
ਅਸੀਂ ਸਾਢੇ ਕੁ ਪੰਜ ਵਜੇ ਕਰੇ ਜੀ।
ਪੁਲਿਸ ਵਾਲਿਆਂ ਨੇ ਤਫਤੀਸ਼ ਕਰੀ, ਕੋਈ ਗੱਲਬਾਤ, ਕੋਈ ਸ਼ੂ ਮਿਲੇ ਜੀ?
ਹਾਂ ਜੀ ਹਾਂ, ਆਏ ਨੇ, ਹੁਣ ਹੈਗੇ ਨੇ, ਖੜ੍ਹੇ ਨੇ, ਕਰੀਏ ਇਹਨਾਂ ਨੇ ਪੈੜਾਂ ਪਈਆਂ ਨੇ ਬਾਹਰੇ, ਛਾਲ ਮਾਰੀ ਹੈ ਜੀ।
ਠੀਕ ਹੈ ਜੀ। ਇਹ ਅੰਦਰ ਜਦੋਂ ਵੜੇ ਨੇ ਜੀ, ਕਿਵੇਂ ਕੋਈ ਜਿੰਦਾ ਖੋਲ੍ਹਿਆ ਜਾਂ ਕੀ ਕਰਿਆ ਇਹਨਾਂ ਨੇ
ਹਾਂ, ਦੇਖ ਰਹੇ ਨੇ। ਨਾ ਜੀ, ਉਹ ਪੱਟਿਆ ਜੀ ਬਾਹਰ, ਕੁੰਡਾ ਪੱਟਿਆ ਜੀ।
ਗੇਟ ਦਾ ਜੀ?
ਹਾਂ ਜੀ, ਗੇਟ ਦਾ।
ਜਰਨੈਲ ਸਿੰਘ, ਸਰਪੰਚ ਕਪਿਆਲ। ਤਕਰੀਬਨ ਸਾਡੇ ਦੋ ਘਰਾਂ ਦੇ ਵਿੱਚ ਚੋਰੀ ਹੋਈ ਸੀ ਸਵੇਰੇ ਪੰਜ ਕੁ ਵਜੇ, ਅਤੇ ਮੈਨੂੰ ਉਹ 'ਚ ਘਰੇ ਫੋਨ ਆਇਆ। ਮੈਂ ਜਦੋਂ ਫੋਨ ਚੱਕਿਆ, ਮੈਨੂੰ ਫੋਨ ਆਇਆ ਵੀ ਇਸ ਕਰਕੇ ਦੋ ਘਰਾਂ ਦੇ ਵਿੱਚ ਚੋਰੀ ਹੋਈ ਹੈ, ਅਤੇ ਚੋਰੀ ਵੀ ਇੱਕ ਘਰ ਦੇ ਵਿੱਚੋਂ ਡੇਢ ਕੁ ਲੱਖ ਰੁਪਏ ਦਾ ਸਮਾਨ ਚੱਕਿਆ ਗਿਆ, ਇੱਕ ਘਰ ਦੇ ਵਿੱਚੋਂ ਦੋ ਦੋ ਕੁ ਲੱਖ ਦੇ ਲਗਭਗ ਚੱਕਿਆ ਗਿਆ। ਤਕਰੀਬਨ ਚੋਰੀ ਹੈ ਘਰ ਦੇ ਪਿੱਛੋਂ ਦੀ ਸ- ਟਾਕੀ ਪਾੜ ਕੇ ਅਤੇ ਅੰਦਰ ਦਾਖਲ ਹੋ ਗਏ। ਦਾਖਲ ਹੋਣ ਤੋਂ ਬਾਅਦ ਅਲਮਾਰੀ ਦੇ ਤੋੜੀ ਹੈ, ਅਲਮਾਰੀ ਤੋੜ ਕੇ ਉਹਦਾ ਜੋ ਵੀ ਸਮ ਕੀਮਤੀ ਸਮਾਨ ਸੀ ਉਹ ਕੱਢ ਕੇ ਬਾਹਰ ਲੈ ਗਏ, ਅਤੇ ਫਿਰ ਦੂਸਰੇ ਘਰੇ ਆ ਗਏ। ਦੂਸਰੇ ਘਰੋਂ ਵੀ ਅਸੀਂ ਟਾਕੀ ਰਾਹੀਂ ਵੜ ਕੇ ਅਤੇ ਦੋ ਤਕਰੀਬਨ ਦੋ ਲੱਖ ਰੁਪਏ ਦਾ ਸਮਾਨ ਉਹਦਾ ਚੱਕ ਕੇ ਲੈ ਗਏ। ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ, ਮੈਂ ਹੋਰ ਪਿੰਡ ਦੇ ਬੰਦੇ ਬੁਲਾਏ, ਪੁਲਿਸ ਨੂੰ ਫੋਨ ਕਰਿਆ, ਤਾਂ ਕਰਕੇ ਅਸੀਂ ਤਕਰੀਬਨ ਦੇਖਿਆ ਵੀ ਇਹ ਕਿਸੇ ਵਧੀਆ ਗੈਂਗ ਦਾ ਕੰਮ ਹੋਇਆ ਹੋਇਆ ਹੈ। ਇਸ ਦਾ ਕੋਈ ਸਰਕਾਰੀ ਹੱਲ ਕੱਢਿਆ ਜਾਵੇ ਵੀ ਇਹ ਪਿੰਡਾਂ ਦੇ ਵਿੱਚ ਇਹ ਚੋਰੀਆਂ ਹੋਣ ਲੱਗ ਗਈਆਂ ਅਤੇ ਕੀ ਲੋਕਾਂ ਦਾ ਬਣੂਗਾ? ਬਾਹਰ ਲੋਕਾਂ ਦੇ ਖੇਤਾਂ 'ਚ ਘਰ ਪਾਏ ਹੋਏ ਨੇ।
ਇਹ ਦੋਨੇ ਘਰਾਂ ਦਾ ਕੀ ਨਾਮ ਹੈ ਜੀ, ਇੱਕ ਘਰ ਦਾ ਤੇ ਦੂਜੇ ਘਰ ਦਾ ਜੀ?
ਇੱਕ ਦਾ ਨਾਮ ਸੁਖਚੈਨ ਸਿੰਘ ਹੈ,
ਤੇ ਇਹਨਾਂ ਦਾ
ਇੱਕ ਦਾ ਨਾਮ ਰਾਜਦੀਪ ਸਿੰਘ ਹੈ। ਦੋ ਘਰਾਂ ਦੀ ਚੋਰੀ ਹੋਈ ਹੈ ਇਹਨਾਂ ਦੀ।
ਅਹ ਤਕਰੀਬਨ ਗੱਲ ਕਰੀਏ ਤਾਂ ਤੁਹਾਨੂੰ ਲੱਗਦਾ ਕੋਈ ਬਾਹਰਲੇ ਬੰਦੇ ਦਾ ਜਾਂ ਕੋਈ ਲੋਕਲ ਬੰਦੇ ਦਾ ਹੱਥ ਹੋ ਸਕਦਾ?
ਨਹੀਂ, ਇਹ ਨਹੀਂ ਕਹਿ ਸਕਦੇ ਵੀ ਜਾਂ ਬਾਹਰਲਾ ਬੰਦਾ ਜਾਂ ਘਰ ਦਾ ਬੰਦਾ ਹੈ, ਵੀ ਸਾਨੂੰ ਇਹ ਚਾਹੀਦਾ ਵੀ ਇਹ ਸਾਰੇ ਕੇਸ ਟਰੇਸ ਹੋਣਾ ਚਾਹੀਦਾ, ਇਹ ਚੋਰੀ ਨਿਕਲਣੀ ਚਾਹੀਦੀ ਹੈ।
ਪੁਲਿਸ ਵਿਭਾਗ ਆ ਗਿਆ ਸੀ ਜੀ ਮੌਕੇ?
ਪੁਲਿਸ ਵਿਭਾਗ ਮੌਕੇ 'ਤੇ ਆ ਗਿਆ ਸੀ।
ਇਨਕੁਆਇਰੀ ਕੀਤੀ ਜਾ ਰਹੀ ਉਹਨਾਂ ਵੱਲੋਂ?
ਉਹ ਇੱਕ ਵਾਰ ਚੱਲ ਰਹੀ ਹੈ ਇਨਕੁਆਇਰੀ ਉਹਨਾਂ ਵੱਲੋਂ, ਉਹ ਦੇਖ ਰਹੇ ਨੇ ਵੀ ਅਸੀਂ ਕਿਹਦੇ ਬਾਰੇ ਉਹਨੂੰ ਪ੍ਰੋਸੈਸ ਹੈ, ਉਹ ਕਰ ਰਹੇ ਨੇ ਆਪਦਾ।
ਸਾਨੂੰ ਇੱਕ ਇਹ ਵੀ ਲੱਗਦਾ ਵੀ ਇਹ ਘਰਾਂ ਦੀ ਜਿਹਨਾਂ ਦੀ ਚੋਰੀ ਹੈ, ਉਹਨਾਂ ਦੇ ਵਗੈਰਾ ਕੈਮਰੇ ਵਗੈਰਾ ਸਿਕਿਉਰਿਟੀ ਵਾਲਾ ਸਿਸਟਮ ਨਾ ਹੋਣਾ ਕਿ ਵੀ ਸਭ ਤੋਂ ਬੜਾ ਸਵਾਲ ਪੈਦਾ।
ਹਾਂ, ਇਹ ਕਾਰਨ ਵੱਡਾ ਹੈ ਵੀ ਇੱਕ ਖੇਤ ਬਾਹਰ ਘਰ ਨੇ, ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਦਾ ਘਰਾਂ 'ਤੇ ਲਾਇਆ ਹੋਇਆ, ਇੱਕ ਬਾਰਾਂ ਹਜ਼ਾਰ ਰੁਪਏ ਦਾ ਕੈਮਰਾ ਲਾਇਆ ਨਹੀਂ ਹੋਇਆ। ਅਚਾਨਕ ਇਹ ਫਿਰ ਰੋ ਗੁੱਸਾ ਹੁੰਦਾ ਨਾ ਵੀ ਸਾਡੀ ਚੋਰੀ ਹੋ ਗਈ, ਸਾਡੇ ਬਾਹਰੋਂ ਆ ਕੇ ਬੰਦੇ, ਵੀ ਆਪਣੀ ਆਪਣੀ ਫਿਰ ਸੇਫਟੀ ਆਪਾਂ ਰੱਖ ਨਹੀਂ ਸਕਦੇ, ਆਪਾਂ ਦੇਖੇ ਸਾਡੇ ਕਿ ਚੋਰੀ ਕਿਵੇਂ ਹੋ ਗਈ। ਚੋਰੀ ਦੇ ਖੁਦ ਆਪਾਂ ਵੀ ਕਾਰਨ ਹੈ, ਜਿਹੜੇ ਜਿਹੜੇ ਬਾਹਰ ਖੇਤਾਂ 'ਚ ਬੈਠੇ ਨੇ, ਨਾ ਤਾਂ ਉਹਨਾਂ ਦਾ ਕੋਈ ਕੁੱਤਾ ਰੱਖਿਆ ਹੋਇਆ, ਨਾ ਹੀ ਉਹਨਾਂ ਦਾ ਕੋਈ ਕੈਮਰਾ, ਨਾ ਹੀ ਕੋਈ ਉਹਨਾਂ ਦੇ ਆਪਣੇ ਘਰੇ ਐਡੀ ਕੋਈ ਸਹੂਲਤ ਹੈ ਵੀ ਜਾਂ ਅਸੀਂ ਉਹਦੀ ਕੋਈ ਸੇਫਟੀ ਵਾਸਤੇ ਸਾਡਾ ਕੁਛ ਕੰਮ ਕਰਿਆ ਹੋਇਆ। ਘ ਬਾਹਰੋਂ ਥੱਕ ਟੁੱਟ ਕੇ ਆਉਂਦੇ ਹਾਂ, ਘਰੇ ਆ ਕੇ ਪੈ ਜਾਂਦੇ ਹਾਂ ਅਤੇ ਘਰ ਕੰਨੀ ਕਿਸੇ ਦਾ ਧਿਆਨ ਨਹੀਂ ਹੁੰਦਾ।
ਤੇ ਹੁਣ ਲਈ ਇਸ ਲਈ ਕੀ ਇਨਸਾਫ ਦੀ ਮੰਗ ਕਰਦੇ ਹੋ ਸਰਕਾਰ?
ਇਨਸਾਫ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਵੀ ਜਿਹੜਾ ਗੁੰਡਾਗਰਦੀ ਹੈ, ਲੁੱਟਾਂ ਖੋਹਾਂ ਚੋਰੀਆਂ ਹੋ ਰਹੀਆਂ ਨੇ, ਵੀ ਸਰਕਾਰਾਂ ਦੇ ਛੇਤੀ ਤੋਂ ਛੇਤੀ ਨੱਥ ਪਾਵੇ। ਇਹ ਤਾਂ ਅਚਾਨਕ ਲੋਕ ਐਸੇ ਲੋਟ ਲੋਕ ਕਤਲ ਹੋ ਜਾਣਗੇ, ਮਰ ਜਾਣਗੇ ਲੋਕ ਲੜ ਕੇ ਇਸ ਲੋਟ। ਪਿੰਡਾਂ ਦੇ ਵਿੱਚ ਕੋਈ ਬੰਦਾ ਮੰਨ ਲਓ ਘਰ ਦਾ ਮਾਲਕ ਬੰਦਾ ਉੱਠ ਖੜਦਾ, ਉਹ ਬੰਦੇ ਅੰਦਰ ਚਾਰ ਪੰਜ ਦਾਖਲ ਨੇ, ਜੇ ਬੰਦਾ ਉੱਠ ਕੇ ਚਿੰਬੜਦਾ ਹੋ ਸਕਦਾ ਉਹ ਬੰਦਾ ਕਤਲ ਵੀ ਕਰ ਦੇਣ, ਜਾਂ ਤਾਂ ਕੋਈ ਗੰਭੀਰ ਸੱਟ ਮਾਰ ਦੇਣ, ਬੰਦਾ ਬੇਕਾਰ ਹੋ ਜੇ। ਇਹ ਕਾਰਨ ਨੇ ਵੱਡੇ। ਸਰਕਾਰ ਨੂੰ ਇਹ ਚਾਹੁੰਦੇ ਹਾਂ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਲੁਟੇਰਿਆਂ ਦੇ ਕਾਬੂ ਪਾਇਆ ਜਾਵੇ।
ਮੈਂ ਏਐਸਆਈ ਸੁਖਪਾਲ ਸਿੰਘ, ਚੌਂਕੀ ਘਰਾਚੋਂ।
ਸਰ, ਇੱਕ ਕਪਿਆਲ ਘਟਨਾ ਹੋਈ ਹੈ, ਰਾਤ ਦੋ ਘਰਾਂ ਦੀ ਚੋਰੀ ਹੋਈ ਹੈ, ਕੀ?
ਹਾਂਜੀ, ਇਹ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਹੈ, ਦੋ ਘਰਾਂ ਦੇ ਚੋਰੀ ਹੋਈ ਹੈ। ਇੱਕ ਰਾਜਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਦੇ ਘਰ, ਇੱਕ ਸੁਖਚੈਨ ਸਿੰਘ ਪੁੱਤਰ ਜੀਤ ਸਿੰਘ ਦੇ ਘਰ।
ਤੇ ਇਹਨਾਂ ਦੋਨਾਂ ਘਰਾਂ ਦੇ ਵਿੱਚੋਂ ਕੁਛ ਕੁਛ ਨਕਦੀ ਤੇ ਕੁਛ ਕੁਛ ਸੋਨਾ ਚੋਰੀ ਹੋਏ ਦੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਹੈ। ਤੇ ਬਾਕੀ ਚੋਰਾਂ ਨੂੰ ਆਪਾਂ ਜਲਦੀ ਤੋਂ ਜਲਦੀ ਟਰੇਸ ਕਰ ਲਾਂਗੇ ਜੀ। ਆਪਾਂ ਕਾਫੀ ਹੱਦ ਤੱਕ ਟਰੇਸ ਕਰ ਚੁੱਕੇ ਹਾਂ।
ਅ, ਕਿੰਨੇ ਕੁ ਲੱਖ ਰੁਪਏ ਦਾ ਨੁਕਸਾਨ ਹੋਣ ਦੀ ਉਮੀਦ ਸੀ?
ਇਹ ਸੱਠ ਸੱਠ ਕੁ ਹਜ਼ਾਰ ਰੁਪਇਆ ਤਾਂ ਨਗਦ ਕੈਸ਼ ਆ ਜੀ, ਤੇ ਇੱਕ ਘਰ ਦੇ ਵਿੱਚੋਂ ਹੈਗਾ ਸੱਠ ਹਜ਼ਾਰ ਰੁਪਏ ਦਾ ਸੋਨਾ, ਤੇ ਇੱਕ ਘਰ ਦੇ ਵਿੱਚੋਂ ਦੋ ਆਈਟਮਾਂ ਨੇ।
ਸਰ, ਕਿਆ ਸੀ ਸੀ ਟੀ ਵੀ ਲੱਗੇ ਹੋਏ ਸੀ ਇਹਨਾਂ ਦੇ ਘਰਾਂ ਦੇ ਵਿੱਚ?
ਨਹੀਂ, ਇਹ ਘਰਾਂ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਨਹੀਂ ਲੱਗੇ ਹੋਏ ਸੀ। ਐਕਚੁਅਲੀ ਇਹ ਘਰ ਵੀ ਮਤਲਬ ਕਿ ਪਿੰਡ ਤੋਂ ਬਾਹਰ ਸੀਗੇ ਤੇ ਦੋਨਾਂ ਘਰਾਂ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਨਹੀਂ ਹੈਗੇ ਸੀ।
ਤੇ ਜਲਦੀ ਜਲਦੀ ਕਾਰਵਾਈ ਕਿੰਨੀ?
ਹਾਂ, ਇਹ ਜਲਦੀ ਤੋਂ ਜਲਦੀ ਆਪਾਂ ਮਤਲਬ ਕਿ ਹੋਰ ਜਿੰਨੇ ਵੀ ਸੀ ਸੀ ਟੀ ਵੀ ਕੈਮਰੇ ਆ ਤੇ ਆਪਾਂ ਨੂੰ ਕੋਈ ਵੀ ਮਤਲਬ ਕਿ ਮਿਲਦੇ ਆ, ਆਪਾਂ ਉਹ ਚੀਜ਼ 'ਤੇ ਐਫਰਟ ਕਰ ਰਹੇ ਹਾਂ। ਜਲਦੀ ਤੋਂ ਜਲਦੀ ਇਹ ਚੀਜ਼ਾਂ ਨੂੰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਆਪਾਂ ਜਲਦੀ ਜਲਦੀ ਟਰੇਸ ਕਰੀਏ।